ਸਭ ਆਪਣੀ ਆਪਣੀ ਉਰਝਾਨਾ।
ਸਾਰਿਆਂ ਨੇ ਆਪੋ ਆਪਣੀ ਪੂਜਾ ਦੇ ਵਿੱਚ ਸੰਸਾਰ ਦੇ ਲੋਕਾਂ ਨੂੰ ਉਲਝਾਈ ਰੱਖਿਆ।
ਪਾਰ ਬ੍ਰਹਮ ਕਾਹੂ ਨਾ ਪਛਾਨਾ।
ਕਿਸੇ ਨੇ ਵੀ ਪਰਮੇਸ਼ਰ ਵਾਹਿਗੁਰੂ ਨੂੰ ਨਹੀਂ ਪਛਾਣਿਆ।
ਤਪ ਸਾਧਤ ਹਰ ਮੋਹਿ ਬੁਲਾਇਓ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਧਰਤੀ ਦੀ ਇਹੋ ਜਿਹੀ ਹਾਲਤ ਹੋਈ ਪਈ ਸੀ, ਤਦੋਂ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਤਪੱਸਿਆ ਸਾਧਦਿਆਂ ਹੋਇਆਂ ਹੇਮਕੁੰਟ ਸਾਹਿਬ ਪਰਬਤ ਤੋਂ ਬੁਲਾਉਣਾ ਕੀਤਾ।
ਇਮ ਕਹਿ ਕੈ ਇਹ ਲੋਕ ਪਠਾਇਓ।
ਕੀ ਗੱਲ ਕਹਿ ਕਰਕੇ, ਕਿਹੜੇ ਬਚਨ ਕਹਿ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਧਰਤੀ ਤੇ ਭੇਜਿਆ?
ਅਕਾਲ ਪੁਰਖ ਬਾਚ ਚੌਪਈ।
ਮਹਾਰਾਜ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਚਨ ਇਸ ਚੌਪਈ ਦੇ ਵਿੱਚ ਕਹਿ ਰਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੇ ਬਚਨ ਕਹਿ ਕਰਕੇ ਸਾਨੂੰ ਇਸ ਧਰਤੀ ਤੇ ਭੇਜਿਆ, ਉਹ ਬਚਨ ਦੱਸਦੇ ਹਨ।
ਮੈਂ ਆਪਣਾ ਸੁਤ ਤੋਹੇ ਨਿਵਾਜਾ।
ਅਕਾਲ ਪੁਰਖ ਵਾਹਿਗੁਰੂ ਨੇ ਤੇ ਸਮੇਂ ਕਿਹਾ, ਐ ਦੁਸ਼ਟ ਦਮਨ, ਅਸੀਂ ਤੈਨੂੰ ਆਪਣਾ ਪੁੱਤਰ ਨਵਾਜਣਾ ਕੀਤਾ ਹੈ। ਤੇ ਦੱਸੋ, ਜਿਹੜੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਨੇ ਕਿ ਉਹ ਪਰਮੇਸ਼ਰ ਦਾ ਸਰੂਪ ਨਹੀਂ, ਭਾਵੇਂ ਗੁਰੂ ਕਲਗੀਧਰ ਸਾਹਿਬ ਆਪਣੇ ਆਪ ਨੂੰ ਦਾਸ ਕਹਿੰਦੇ ਨੇ, ਪਰ ਪਿਤਾ ਦੀ ਸਾਰੀ ਸ਼ਕਤੀ ਦਾ ਮਾਲਕ ਪੁੱਤਰ ਹੁੰਦਾ ਏ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਨੇ ਤੇ ਸਮੇਂ ਆਕਾਸ਼ਬਾਣੀ ਦੁਆਰਾ ਹੁਕਮ ਕੀਤਾ ਕਿ ਮੈਂ ਆਪਣਾ ਸੁਤ ਤੋਹੇ ਨਵਾਜਾ, ਐ ਦੁਸ਼ਟ ਦਮਨ, ਅਸੀਂ ਤੈਨੂੰ ਆਪਣਾ ਪੁੱਤਰ ਨਵਾਜਣਾ ਕੀਤਾ ਏ। ਤੇ ਕਿਸੇ ਪੀਰ ਪੈਗੰਬਰ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਪੁੱਤਰ ਦਾ ਦਰਜਾ ਨਹੀਂ ਦਿੱਤਾ।
ਪੰਥ ਪ੍ਰਚੁਰ ਕਰਬੇ ਕੋ ਸਾਜਾ।
ਪੰਥ ਦਾ ਪ੍ਰਚਾਰ ਕਰਨ ਵਾਸਤੇ, ਖਾਲਸਾ ਪੰਥ ਧਰਤੀ ਦੇ ਉੱਤੇ ਪ੍ਰਗਟ ਕਰਨ ਵਾਸਤੇ ਤੇਰੀ ਸਾਜਣਾ ਕੀਤੀ ਹੈ।
ਜਾਹੇ ਤਹਾਂ ਤੈ ਧਰਮ ਚਲਾਏ।
ਜਾਓ ਹੁਣ ਧਰਤੀ ਤੇ ਜਾ ਕਰਕੇ ਧਰਮ ਚਲਾਉਣਾ ਕਰੋ।
ਕੁਬੁੱਧ ਕਰਨ ਤੇ ਲੋਕ ਹਟਾਏ।
ਜਿਹੜੇ ਸੰਸਾਰ ਦੇ ਲੋਕ, ਸੰਸਾਰ ਦੇ ਜੀਵ ਕੁਬੁੱਧ ਖੋਟੇ ਕੰਮ ਕਰ ਰਹੇ ਨੇ, ਬੱਜਰ ਕੁਰਹਿਤਾਂ ਦੇ ਵਿੱਚ ਫਸੇ ਹੋਏ ਨੇ, ਪਾਪਾਂ ਦੇ ਵਿੱਚ ਗਲਤਾਨ ਹੋਏ ਪਏ ਨੇ, ਜਾਓ ਜਾ ਕਰਕੇ ਉਹਨਾਂ ਨੂੰ ਖੋਟੀ ਬੁੱਧੀ ਤੋਂ, ਖੋਟੇ ਪਾਪ ਕਰਨ ਤੋਂ ਹਟਾਉਣਾ ਕਰੋ।
ਕਬ ਬਾਚ ਦੋਹਰਾ ਠਾੜ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਐਸਾ ਹੁਕਮ ਕੀਤਾ, ਮਹਾਰਾਜ ਕਹਿੰਦੇ ਠਾਂਡ ਭਇਓ ਮੈਂ ਜੋਰ ਕਰ, ਤਦੋਂ ਅਸੀਂ ਹੱਥ ਜੋੜ ਕਰਕੇ ਖੜੇ ਹੋ ਗਏ, ਬਚਨ ਕਹਾ ਸਿਰ ਨਿਆਏ, ਤੇ ਸੀਸ ਨਿਵਾ ਕਰਕੇ ਤੇ ਸਮੇਂ ਬੇਨਤੀ ਕੀਤੀ।
ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ।
ਹੇ ਅਕਾਲ ਪੁਰਖ ਵਾਹਿਗੁਰੂ ਜੀ, ਖਾਲਸਾ ਪੰਥ ਤਾਂ ਹੀ ਧਰਤੀ ਦੇ ਉੱਤੇ ਚੱਲੇਗਾ ਜੇ ਆਪ ਕਿਰਪਾ ਕਰਕੇ ਮੇਰੀ ਸਹਾਇਤਾ ਕਰੋਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਈਓ ਕਿਹਾ ਹੈ ਕਿ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਮਹਾਰਾਜ ਕਹਿੰਦੇ ਨੇ ਪਰਮਾਤਮਾ ਦੀ ਮੌਜ ਦੇ ਨਾਲ, ਵਾਹਿਗੁਰੂ ਦੀ ਖੁਸ਼ੀ ਦੇ ਨਾਲ ਇਹ ਖਾਲਸਾ ਪੰਥ ਪ੍ਰਗਟ ਹੋਇਆ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਮਹਾਰਾਜ ਨੇ ਬਚਨ ਕਹੇ ਹਨ।
ਚੌਪਈ ਇਹ ਕਾਰਨ ਪ੍ਰਭ ਮੋਹਿ ਪਠਾਇਓ।
ਮਹਾਰਾਜ ਕਹਿੰਦੇ ਸੰਸਾਰ ਦੇ ਲੋਕੋ ਸਮਝ ਲਓ ਕਿ ਇਸੇ ਕਾਰਨ ਨੂੰ ਲੈ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਧਰਤੀ ਤੇ ਭੇਜਿਆ ਹੈ।
ਤਬ ਮੈਂ ਜਗਤ ਜਨਮ ਧਰ ਆਇਓ।
ਤਦੋਂ ਅਸੀਂ ਜਗਤ ਦੇ ਵਿੱਚ ਅਵਤਾਰ ਧਾਰ ਕਰਕੇ ਪ੍ਰਗਟ ਹੋਏ।
ਜਿਮ ਤਿਨ ਕਹੀ ਤਿਨੈ ਇਨੈ ਤਿਮ ਕਹਿਓ।
ਮਹਾਰਾਜ ਕਹਿੰਦੇ ਜਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਕਿਹਾ, ਉਵੇਂ ਹੀ ਆਣ ਕਰਕੇ ਸੰਸਾਰ ਦੇ ਲੋਕਾਂ ਨੂੰ ਅਸੀਂ ਕਿਹਾ।
ਔਰ ਕਿਸੂ ਤੇ ਬੈਰ ਨ ਗਹਿਓ।
ਅਸੀਂ ਕਿਸੇ ਨਾਲ ਵੈਰ ਭਾਵਨਾ ਕਰਕੇ ਕਿਸੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਧਰਮ ਨੂੰ ਨੀਵਾਂ ਵਿਖਾਇਆ ਜਾਵੇ। ਮਹਾਰਾਜ ਕਹਿੰਦੇ ਨਹੀਂ, ਕਿਸੇ ਨਾਲ ਸਾਡੀ ਵੈਰ ਭਾਵਨਾ ਨਹੀਂ। ਸਾਨੂੰ ਤੇ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਹੁਕਮ ਕੀਤਾ ਉਹੋ ਹੀ ਹੁਕਮ ਆਣ ਕਰਕੇ ਅਸੀਂ ਸੰਸਾਰ ਦੇ ਲੋਕਾਂ ਨੂੰ ਸੁਣਾਇਆ, ਆਪਣੇ ਕੋਲੋਂ ਕੋਈ ਹੁਕਮ ਜਾਰੀ ਨਹੀਂ ਕੀਤਾ।
ਜੋ ਹਮ ਕੋ ਪਰਮੇਸ਼ਰ ਉਚਰ ਹੈ,
ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਜਿਵੇਂ ਜਿਵੇਂ ਸਾਨੂੰ ਹੁਕਮ ਕੀਤਾ, ਜਿਹੜੇ ਜਿਹੜੇ ਬਚਨ ਦੱਸੇ ਕਿ ਜਿਵੇਂ ਜਿਵੇਂ ਧਰਤੀ ਤੇ ਅਸੀਂ ਅਵਤਾਰ ਘੱਲੇ, ਸਾਰਿਆਂ ਨੇ ਆਪਣੇ ਆਪ ਨੂੰ ਪਰਮੇਸ਼ਰ ਕਹਾਇਆ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਆਪ ਨੂੰ ਪਰਮੇਸ਼ਰ ਕਹਾਉਣਗੇ,
ਤੇ ਸਭ ਨਰਕ ਕੁੰਡ ਮਹਿ ਪਰ ਹੈ।
ਉਹ ਸਾਰੇ ਦੇ ਸਾਰੇ ਬੀਤ ਚੁੱਕੇ ਸਮੇਂ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਵਰਤਮਾਨ ਸਮੇਂ ਵਾਲੇ ਵੀ ਜਿਹੜੇ ਆਪਣੇ ਆਪ ਨੂੰ ਪਰਮੇਸ਼ਰ ਕਹਾਉਣਗੇ, ਮਹਾਰਾਜ ਕਹਿੰਦੇ ਨਰਕਾਂ ਦੇ ਕੁੰਡ ਦੇ ਵਿੱਚ ਪੈਣਗੇ।
ਮੋ ਕੋ ਦਾਸ ਤਵਨ ਕਾ ਜਾਨੋ,
ਤੇ ਜਿਹੜੇ ਇਹ ਇਸ ਪੰਕਤੀ ਦਾ ਇਹ ਅਰਥ ਕਰਦੇ ਨੇ ਕਿ ਸਤਿਗੁਰੂ ਮਹਾਰਾਜ ਸਾਹਿਬ ਨੇ ਆਪਣੇ ਪ੍ਰਥਾਏ ਇਹ ਪੰਕਤੀ ਉਚਾਰਨ ਕੀਤੀ ਹੈ, ਨਹੀਂ, ਸਤਿਗੁਰੂ ਮਹਾਰਾਜ ਨੇ ਇਸੇ ਦੇ ਵਿੱਚ ਅਗਲੀ ਪੰਕਤੀ ਦੇ ਵਿੱਚ ਆਪਣੇ ਆਪ ਨੂੰ ਮੋਹ ਕੋ ਇੱਕ ਵਚਨ ਕਹਿ ਕਰਕੇ ਸ਼ਬਦ ਉਚਾਰਨ ਕੀਤਾ ਹੈ। ਹਮ ਦਾ ਅਰਥ ਹੈ ਸਮੂਹ, ਬਹੁਵਚਨ। ਇਹ ਸਤਿਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਪਖੰਡੀਆਂ ਵਾਸਤੇ ਵਰਤਿਆ ਜਿਹੜੇ ਆਪਣੇ ਆਪ ਨੂੰ ਪਰਮੇਸ਼ਰ ਅਖਵਾਉਂਦੇ ਨੇ, ਪਖੰਡ ਧਾਰਨ ਕਰਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਰਾਏ ਦਿੱਤੀ ਹੈ ਕਿ ਅਸੀਂ ਕੌਣ ਆ। ਮਹਾਰਾਜ ਕਹਿੰਦੇ ਮੋਹ ਕੋ ਦਾਸ ਤਵਨ ਕਾ ਜਾਣੋ, ਮੈਨੂੰ ਅਕਾਲ ਪੁਰਖ ਵਾਹਿਗੁਰੂ ਦਾ ਦਾਸ ਜਾਣਨਾ ਕਰੋ।
ਜਾਂ ਮੈਂ ਭੇਦ ਨ ਰੰਚ ਪਛਾਨੋ।
ਇਸ ਗੱਲ ਦੇ ਵਿੱਚ ਰੰਚਕ ਮਾਤਰ ਵੀ ਭੇਦ ਫਰਕ ਨਾ ਜਾਣਨਾ ਕਰੋ, ਕਿਉਂਕਿ ਸਾਧ ਸੰਗਤ ਮਾਲਕ ਦਾ ਜਿਹੜਾ ਦਾਸ ਬਣ ਜਾਵੇ ਤੇ ਦਾਸ ਦੀ ਹੀ ਸਾਰੀ ਜਾਇਦਾਦ ਮਾਲਕ ਦੀ ਹੁੰਦੀ ਹੈ, ਕਿਉਂਕਿ ਜਿਹੜਾ ਦਾਸ ਬਣ ਗਿਆ, ਸੇਵਕ ਬਣ ਗਿਆ, ਉਸ ਨੂੰ ਇੱਕ ਦਿਨ ਮਾਣ ਪ੍ਰਾਪਤ ਹੁੰਦਾ ਹੈ ਕਿ ਉਹ ਮਾਲਕ ਵੀ ਬਣਦਾ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਦਾਸ ਹਾਂ, ਰੰਚਕ ਮਾਤਰ ਵੀ ਇਸ ਗੱਲ ਦੇ ਵਿੱਚ ਭੇਦ ਫਰਕ ਨਾ ਜਾਣੋ।
ਮੈਂ ਹੋ ਪਰਮ ਪੁਰਖ ਕੋ ਦਾਸਾ,
ਉਸ ਅਕਾਲ ਪੁਰਖ ਵਾਹਿਗੁਰੂ ਦੇ ਅਸੀਂ ਦਾਸ ਹਾਂ, ਸੇਵਕ ਹਾਂ।
ਦੇਖਣ ਆਇਓ ਜਗਤ ਤਮਾਸਾ।
ਤੇ ਇਸ ਸੰਸਾਰ ਦੇ ਵਿੱਚ ਜਗਤ ਦਾ ਤਮਾਸ਼ਾ ਵੇਖਣ ਵਾਸਤੇ, ਕੌਤਕ ਵੇਖਣ ਵਾਸਤੇ ਆਏ ਹਾਂ।
ਜੋ ਪ੍ਰਭ ਜਗਤ ਕਹਾ ਸੋ ਕਹੇ ਹਾਂ,
ਜੋ ਅਕਾਲ ਪੁਰਖ ਵਾਹਿਗੁਰੂ ਨੇ ਜਗਤ ਦੇ ਪ੍ਰਥਾਏ ਸਾਨੂੰ ਹੁਕਮ ਦਿੱਤਾ, ਉਹ ਆਣ ਕਰਕੇ ਧਰਤੀ ਤੇ ਅਸੀਂ ਕਹਿ ਰਹੇ ਹਾਂ।
ਮ੍ਰਿਤ ਲੋਕ ਤੇ ਮੋਨ ਨ ਰਹੇ ਹਾਂ।
ਮਹਾਰਾਜ ਕਹਿੰਦੇ ਇਸ ਮਾਤ ਲੋਕ ਦੇ ਉੱਤੇ ਅਸੀਂ ਮੌਨ ਧਾਰ ਕਰਕੇ, ਚੁੱਪ ਧਾਰ ਕਰਕੇ ਨਹੀਂ ਰਹਾਂਗੇ।
ਨਰਾਜ ਛੰਦ ਕਹਿਓ ਪ੍ਰਭੂ ਸੋ ਭਾਖ
ਮਹਾਰਾਜ ਕਹਿੰਦੇ ਜੋ ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਉਹ ਸੰਸਾਰ ਦੇ ਵਿੱਚ ਆਣ ਕਰਕੇ ਕਹਾਂਗੇ।
ਕਿਸੂ ਨ ਕਾਨ ਰਾਖ
ਕਿਸੇ ਦੀ ਕਾਨ ਕਨੌਟ ਨਹੀਂ ਰੱਖਾਂਗੇ, ਕਿਸੇ ਦਾ ਭੈ ਤੇ ਡਰ ਨਹੀਂ ਮੰਨਾਂਗੇ, ਭਾਵੇਂ ਅੱਜ ਕੱਲ੍ਹ ਸਰਕਾਰ ਦੇ ਜ਼ੋਰ ਦੇ ਨਾਲ ਕਈ ਗੁਰਸਿੱਖ ਦੀ ਰਹਿਤ ਮਰਜ਼ਾਦਾ ਹੀ ਉਲਟ ਦਰਸਾ ਰਹੇ ਹਨ।
ਕਿਸੂ ਨ ਭੇਖ ਭੀਜ ਹਾਂ।
ਮਹਾਰਾਜ ਕਹਿੰਦੇ ਕਿਸੇ ਭੇਖ ਲਿਬਾਸ ਦੇ ਵਿੱਚ ਨਹੀਂ ਭਿੱਜਾਂਗੇ ਕਿ ਆ ਜੋਗੀਆਂ ਵਾਲਾ ਲਿਬਾਸ ਚੰਗਾ ਹੈ, ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ।
ਨਹੀਂ, ਸਿੱਖੀ ਦਾ ਲਿਬਾਸ ਪ੍ਰਗਟ ਕਰਾਂਗੇ, ਪੰਜ ਕਕਾਰ ਧਰਤੀ ਤੇ ਪ੍ਰਗਟ ਕਰਾਂਗੇ, ਖਾਲਸਾ ਪੰਥ ਪ੍ਰਗਟ ਕਰਾਂਗੇ।
ਅਲੇਖ ਬੀਜ ਬੀਜ ਹਉ,
ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਬੀਜ ਨੂੰ ਬੀਜਾਂਗੇ।
ਪਖਾਨ ਪੂਜ ਹਉ ਨਹੀਂ,
ਕਦੇ ਵੀ ਪੱਥਰਾਂ ਦੀ ਪੂਜਾ ਕਰਨ ਵਾਲਾ ਆਪਣੇ ਸਿੱਖਾਂ ਨੂੰ ਨਹੀਂ ਲਾਵਾਂਗੇ,
ਨਾ ਭੇਖ ਪੀਜ ਹਉ ਕਹੀ।
ਕਿਸੇ ਵੀ ਭੇਖ ਲਿਬਾਸ ਦੇ ਵਿੱਚ ਨਹੀਂ ਭਿੱਜਾਂਗੇ,
ਅਨੰਤ ਨਾਮ ਗਾਏ ਹਉ,
ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਗਾਇਨ ਕਰਾਂਗੇ, ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਆਪਣੇ ਸਿੱਖਾਂ ਨੂੰ ਕਰਾਵਾਂਗੇ।
ਪਰਮ ਪੁਰਖ ਪਾਏ ਹਉ। ਜਟਾ ਨ ਸੀਸ ਧਾਰਿਓ,
ਮਹਾਰਾਜ ਕਹਿੰਦੇ ਸੀਸ ਦੇ ਉੱਤੇ ਜਟਾਵਾਂ ਨਹੀਂ ਬਣਾਵਾਂਗੇ, ਇਹ ਨਹੀਂ ਸਿੱਖਾਂ ਨੂੰ ਕਹਾਂਗੇ ਕਿ ਜਟਾਂ ਬਣਾਵੋ,
ਨ ਨ ਮੁੰਦਰ ਕਾ ਸੋ ਧਾਰਿਓ,
ਤੇ ਕੰਨਾਂ ਦੇ ਵਿੱਚ ਕੰਨ ਪਾੜ ਕਰਕੇ ਮੁੰਦਰਾਂ ਵੀ ਪਾਉਣ ਦਾ ਉਪਦੇਸ਼ ਨਹੀਂ ਦੇਵਾਂਗੇ।
ਨ ਕਾਨ ਕਾਹੂ ਕੀ ਤਰੋ।
ਤੇ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਕਿਸੇ ਦੀ ਕਾਨ ਕਨੌਟ ਨਹੀਂ ਰੱਖਾਂਗੇ, ਡਰ ਭੈ ਨਹੀਂ ਮੰਨਾਂਗੇ ਤੇ ਨਾ ਹੀ ਆਪਣੇ ਸਿੱਖਾਂ ਨੂੰ ਮੰਨਣ ਦਾ ਉਪਦੇਸ਼ ਦੇਵਾਂਗੇ।
ਕਹਿਓ ਪ੍ਰਭੂ ਸੋ ਮੈਂ ਕਰੋ,
ਜੋ ਅਕਾਲ ਪੁਰਖ ਵਾਹਿਗੁਰੂ ਨੇ ਹੁਕਮ ਦਿੱਤਾ ਧਰਤੀ ਤੇ ਆਣ ਕਰਕੇ ਉਸ ਕਾਰਜ ਨੂੰ ਸੰਪੂਰਨ ਕਰਾਂਗੇ, ਭਾਵੇਂ ਕਿੰਨੀਆਂ ਵੀ ਸਰਕਾਰਾਂ ਰੋਕ ਲੈਣ।
ਭਜੋ ਸੋ ਏਕ ਨਾਮਿਅੰ,
ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਭਜਨ ਕਰਾਂਗੇ ਸਦਾ ਹੀ,
ਜੋ ਕਾਮ ਸਰਬ ਠਾਮਿਅੰ।
ਕਿਉਂਕਿ ਜੋ ਸਾਰੇ ਕਾਰਜਾਂ ਨੂੰ ਸਵਾਰਨ ਵਾਲਾ ਹੈ।
ਨ ਜਾਪ ਆਨ ਕੋ ਜਪੋ,
ਮਹਾਰਾਜ ਕਹਿੰਦੇ ਹੋਰ ਕੋਈ ਜਾਪ ਨਹੀਂ ਜਪਾਂਗੇ, ਕੋ ਕਿਸੇ ਪ੍ਰਕਾਰ ਦਾ ਪਖੰਡੀ ਦਾ ਜਾਪ ਨਹੀਂ ਜਪਾਂਗੇ, ਨਾ ਹੀ ਆਪਣੇ ਸਿੱਖਾਂ ਨੂੰ ਜਪਣ ਦਾ ਉਪਦੇਸ਼ ਦਿਆਂਗੇ, ਕੰਨਾਂ ਵਿੱਚ ਮੰਤਰ ਲੈਣ ਦਾ ਵੀ ਉਪਦੇਸ਼ ਨਹੀਂ ਦਿਆਂਗੇ,
ਨ ਔਰ ਥਾਪਨਾ ਥਪੋ।
ਕੋ ਹੋਰ ਕਿਸੇ ਪ੍ਰਕਾਰ ਦੀ ਥਾਪਨਾ ਨਹੀਂ ਥਪਾਂਗੇ, ਕੋ ਕਿਸੇ ਪ੍ਰਕਾਰ ਕਿਸੇ ਨੂੰ ਪਰਮੇਸ਼ਰ ਬਣ ਕਰਕੇ ਆਪ ਨਹੀਂ ਬੈਠਾਂਗੇ।
ਬੇਅੰਤ ਨਾਮ ਧਿਆਏ ਹੋ,
ਉਸ ਅਕਾਲ ਪੁਰਖ ਵਾਹਿਗੁਰੂ ਦੇ ਬੇਅੰਤ ਨਾਮਾਂ ਦਾ ਗਾਇਨ ਕਰਾਂਗੇ, ਸਿੱਖਾਂ ਕੋਲੋਂ ਕਰਵਾਵਾਂਗੇ।
ਪਰਮ ਜੋਤ ਪਾਏ ਹੋ।
ਉਸ ਅਕਾਲ ਪੁਰਖ ਵਾਹਿਗੁਰੂ ਦੀ ਆਪਣੇ ਸਿੱਖਾਂ ਨੂੰ ਪ੍ਰਾਪਤੀ ਕਰਾਵਾਂਗੇ।
ਨਾ ਧਿਆਨ ਆਨ ਕੋ ਤਰੋ,
ਮਹਾਰਾਜ ਕਹਿੰਦੇ ਹੋਰ ਕਿਸੇ ਸ਼ਕਤੀ ਦਾ ਧਿਆਨ ਨਹੀਂ ਕਰਾਂਗੇ,
ਨਾ ਨਾ ਨਾਮ ਆਨ ਉਚਰੋ।
ਹੋਰ ਕਿਸੇ ਦਾ ਨਾਮ ਵੀ ਉਚਾਰਨ ਨਹੀਂ ਕਰਾਂਗੇ ਆਪਣੇ ਮੁਖ ਤੋਂ।
ਤਵਕ ਨਾਮ ਰਤਿਅੰ,
ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਆਪ ਰਚਾਂਗੇ, ਤਦਾਕਾਰ ਰਹਾਂਗੇ,
ਨਯਾਨ ਮਾਨ ਮਤਿਅੰ।
ਹੋਰ ਕਿਸੇ ਹੰਕਾਰ ਦੇ ਵਿੱਚ ਕਦੇ ਵੀ ਨਹੀਂ ਆਵਾਂਗੇ। ਸਤਿਗੁਰੂ ਮਹਾਰਾਜ ਕਹਿੰਦੇ ਕੇਵਲ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਰਹਾਂਗੇ,
ਪਰਮ ਧਿਆਨ ਧਾਰੀਅੰ,
ਉਸ ਅਕਾਲ ਪੁਰਖ ਵਾਹਿਗੁਰੂ ਦੇ ਪਰਮ ਧਿਆਨ ਨੂੰ ਧਾਰਨਾ ਕਰਾਂਗੇ।
ਅਨੰਤ ਪਾਪ ਟਾਰੀਅੰ।
ਅਨੇਕਾਂ ਪਾਪਾਂ ਨੂੰ ਜੋ ਟਾਲਣ ਵਾਲਾ ਵਾਹਿਗੁਰੂ ਦਾ ਨਾਮ ਹੈ।
ਤੁਮੇਵ ਰੂਪ ਰਾਚਿਅੰ,
ਹੇ ਅਕਾਲ ਪੁਰਖ ਵਾਹਿਗੁਰੂ, ਆਪ ਦੇ ਰੂਪ ਦੇ ਵਿੱਚ ਸਦਾ ਹੀ ਰਚੇ ਰਹਾਂਗੇ,
ਨਯਾਨ ਦਾਨ ਮਾਚਿਅੰ।
ਹੋਰ ਕਿਸੇ ਦਾਨ ਦੇ ਵਿੱਚ, ਹੋਰ ਕਿਸੇ ਪਖੰਡ ਦੇ ਵਿੱਚ ਨਹੀਂ ਰਚਾਂਗੇ,
ਤਵਕ ਨਾਮ ਉਚਾਰੀਅੰ,
ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਮੁਖ ਤੋਂ ਉਚਾਰਾਂਗੇ,
ਅਨੰਤ ਦੂਖ ਟਾਰੀਅੰ।
ਜੋ ਅਨੇਕਾਂ ਹੀ ਦੁੱਖਾਂ ਨੂੰ ਟਾਲਣ ਵਾਲਾ ਹੈ।
ਚੌਪਈ ਜਿਨ ਜਿਨ ਨਾਮ ਤਿਹਾਰੋ ਧਿਆਇਆ,
ਇਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਨ੍ਹਾਂ ਜਿਨ੍ਹਾਂ ਨੇ ਵੀ ਜਪਣਾ ਕੀਤਾ,
ਦੂਖ ਪਾਪ ਤਿਨ ਨਿਕਟ ਨ ਆਇਆ।
ਮਹਾਰਾਜ ਗੁਰੂ ਕਲਗੀਧਰ ਸਾਹਿਬ ਕਹਿੰਦੇ ਉਹਨਾਂ ਦੇ ਨੇੜੇ ਦੁੱਖ ਤੇ ਪਾਪ ਕਦੇ ਨਹੀਂ ਆ ਸਕਦੇ।
ਜੇ ਜੇ ਔਰ ਧਿਆਨ ਕੋ ਧਰਹੀ,
ਤੇ ਜਿਹੜੇ ਜਿਹੜੇ ਹੋਰ ਧਿਆਨ ਧਰਦੇ ਨੇ, ਕਿਸੇ ਪ੍ਰਕਾਰ ਕੋਈ ਪਖੰਡੀ ਦਾ ਧਿਆਨ ਧਰਦਾ, ਕਿਸੇ ਅਧੂਰੇ ਦਾ ਧਿਆਨ ਧਰਦਾ ਹੈ,
ਬਹਿਸ ਬਹਿਸ ਬਾਦਨ ਤੇ ਮਰਹੀ।
ਉਹ ਬਹਿਸ ਬਹਿਸ ਕਰਕੇ ਝਗੜਿਆਂ ਦੇ ਵਿੱਚ ਹੀ ਮਰ ਜਾਵੇਗਾ।
ਹਮ ਇਹ ਕਾਜ ਜਗਤ ਮੋ ਆਏ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਇਸ ਕਾਰਜ ਦੇ ਵਿੱਚ ਜਗਤ ਦੇ ਵਿੱਚ ਆਏ ਹਾਂ।
ਧਰਮ ਹੇਤ ਗੁਰ ਦੇਵ ਪਠਾਏ।
ਧਰਮ ਦੇ ਕਾਰਜ ਵਾਸਤੇ ਗੁਰਦੇਵ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਧਰਤੀ ਤੇ ਭੇਜਣਾ ਕੀਤਾ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਪ ਪ੍ਰਤੱਖ ਆਪਣੀ ਕਲਮ ਦੇ ਨਾਲ ਸਤਿਗੁਰੂ ਜੀ ਨੇ ਬਿਆਨ ਕੀਤਾ, ਹਮ ਇਹ ਕਾਜ ਜਗਤ ਮੋ ਆਏ। ਐ ਸੰਸਾਰ ਦੇ ਲੋਕੋ, ਸਮਝ ਲਓ ਕਿ ਅਸੀਂ ਇਸ ਕਾਰਜ ਨੂੰ ਲੈ ਕਰਕੇ ਸੰਸਾਰ ਦੇ ਉੱਤੇ ਆਏ ਹਾਂ ਤੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪ ਆਪਣਾ ਪੁੱਤਰ ਨਵਾਜ ਕਰਕੇ ਭੇਜਿਆ ਹੈ।
ਜਹਾਂ ਤਹਾਂ ਤੁਮ ਧਰਮ ਬਿਥਾਰੋ,
ਹੁਕਮ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ ਕਿ ਜਾ ਕਰਕੇ ਧਰਤੀ ਤੇ ਧਰਮ ਦਾ ਪ੍ਰਕਾਸ਼ ਕਰਨਾ ਕਰੋ।
ਦੁਸ਼ਟ ਦੋਖੀਅਨ ਪਕਰ ਪਛਾਰੋ।
ਸਾਡੀ ਇਹ ਡਿਊਟੀ ਲੱਗੀ ਆ, ਅਸੀਂ ਦੁਸ਼ਟਾਂ ਤੇ ਦੋਖੀਆਂ ਨੂੰ ਪਕੜ ਕਰਕੇ ਸਜ਼ਾਵਾਂ ਦੇਵਾਂਗੇ।
ਯਾਹੀ ਕਾਜ ਧਰਾ ਹਮ ਜਨਮੰ,
ਮਹਾਰਾਜ ਕਹਿੰਦੇ ਸੰਸਾਰ ਦੇ ਲੋਕੋ, ਇਸੇ ਕਾਰਜ ਨੂੰ ਲੈ ਕਰਕੇ ਅਸੀਂ ਧਰਤੀ ਤੇ ਅਵਤਾਰ ਧਾਰਿਆ, ਕਿਸੇ ਭੁਲੇਖੇ 'ਚ ਨਾ ਰਹਿ ਜਾਇਓ।
ਸਮਝ ਲਿਓ ਸਾਧੂ ਸਭ ਮਨ ਮੰ।
ਐ ਸ਼ਾਂਤ ਆਤਮਾ ਵਾਲੇ ਮਹਾਂਪੁਰਖੋ, ਆਪਣੇ ਮਨ ਦੇ ਵਿੱਚ ਸਮਝ ਲਵੋ ਕਿ ਹੁਣ ਤੁਹਾਨੂੰ ਭਗਤੀ ਕਰਦਿਆਂ, ਬੰਦਗੀ ਕਰਦਿਆਂ ਕੋਈ ਤੰਗ ਨਹੀਂ ਕਰੇਗਾ, ਆਪਣੇ ਪ੍ਰਭਾਵ ਹੇਠਾਂ ਨਹੀਂ ਲਿਆਵੇਗਾ। ਅਸੀਂ ਸੰਤਾਂ ਦੀ ਰੱਖਿਆ ਵਾਸਤੇ ਤੇ ਦੁਸ਼ਟਾਂ ਨੂੰ ਸਜ਼ਾ ਦੇਣ ਵਾਸਤੇ, ਨਾਸ ਕਰਨ ਵਾਸਤੇ ਆਏ ਹਾਂ।
ਧਰਮ ਚਲਾਵਨ ਸੰਤ ਉਬਾਰਨ,
ਮਹਾਰਾਜ ਕਹਿੰਦੇ ਧਰਮ ਚਲਾਉਣ ਵਾਸਤੇ ਤੇ ਸੰਤਾਂ ਦੀ ਰੱਖਿਆ ਕਰਨ ਵਾਸਤੇ
ਦੁਸ਼ਟ ਸਭਨ ਕੋ ਮੂਲ ਉਪਾਰਨ।
ਤੇ ਦੁਸ਼ਟਾਂ ਦੀਆਂ ਮੁੱਢ ਤੋਂ ਹੀ ਜੜ੍ਹਾਂ ਪੁੱਟਣ ਵਾਸਤੇ ਮਹਾਰਾਜ ਕਹਿੰਦੇ ਅਸੀਂ ਧਰਤੀ ਤੇ ਆਏ ਹਾਂ।
ਜੇ ਜੇ ਭਏ ਪਹਿਲੇ ਅਵਤਾਰਾ,
ਜਿਹੜੇ ਜਿਹੜੇ ਪਹਿਲਾਂ ਅਵਤਾਰ ਹੋਏ ਧਰਤੀ ਦੇ ਉੱਤੇ,
ਆਪ ਆਪ ਤਿਨ ਜਾਪ ਉਚਾਰਾ।
ਉਹਨਾਂ ਨੇ ਆਪੋ ਆਪਣਾ ਵੱਖਰਾ ਵੱਖਰਾ ਜਿਹੜਾ ਜਾਪ ਸੀ ਉਚਾਰਨਾ ਕੀਤਾ।
ਪ੍ਰਭ ਦੋਖੀ ਕੋਈ ਨਾ ਬਿਦਾਰਾ,
ਤੇ ਜਿਹੜੇ ਪ੍ਰਭੂ ਪਰਮੇਸ਼ਰ ਵਾਹਿਗੁਰੂ ਦੇ ਨਾਮ ਤੋਂ ਉਲਟ ਚੱਲਦੇ ਸਨ, ਜਿਹੜੇ ਪਰਮੇਸ਼ਰ ਨੂੰ ਗਾਲਾਂ ਕੱਢਦੇ ਸਨ, ਪਰਮੇਸ਼ਰ ਦੇ ਨਾਮ ਦੀ ਹੋਂਦ ਤੋਂ ਹੀ ਮੁਨਕਰ ਸਨ, ਉਹਨਾਂ ਨੂੰ ਫੜ ਕਰਕੇ ਕਿਸੇ ਨੇ ਸਜ਼ਾ ਨਹੀਂ ਸੀ ਦਿੱਤੀ।
ਧਰਮ ਕਰਮ ਕੋ ਰਾਹੁ ਨ ਡਾਰਾ।
ਤੇ ਧਰਮ ਦੇ ਕਰਮ ਦਾ ਜਿਹੜਾ ਸੀ ਰਾਹ, ਪਰਮੇਸ਼ਰ ਦੇ ਨਾਮ ਦੇ ਰਾਹ, ਨਾਮ ਦਾ ਰਾਹ ਜਿਹੜਾ ਸੀ ਸੰਸਾਰ ਦੇ ਲੋਕਾਂ ਨੂੰ ਨਹੀਂ ਦੱਸਿਆ ਉਹਨਾਂ ਪੀਰਾਂ ਪੈਗੰਬਰਾਂ ਨੇ।
ਜੇ ਜੇ ਗੌਸ ਅੰਬੀਆ ਭਏ,
ਜਿਹੜੇ ਜਿਹੜੇ ਗੌਂਸ ਵੱਡੇ ਅੰਬੀਆ ਔਲੀਆ ਹੋਏ,
ਮੈਂ ਮੈਂ ਕਰਤ ਜਗਤ ਤੇ ਗਏ।
ਸਤਿਗੁਰੂ ਕਲਗੀਧਰ ਸਾਹਿਬ ਕਹਿੰਦੇ ਮੈਂ ਮੈਂ ਕਰਦੇ ਹੀ ਜਗਤ ਤੋਂ ਚਲੇ ਗਏ ਕਿ ਮੈਂ ਵੱਡਾ ਹਾਂ, ਮੈਂ ਵੱਡਾ ਹਾਂ, ਮੇਰੇ ਧਰਮ ਨੂੰ ਮੰਨੋ।
ਮਹਾਪੁਰਖ ਕਾਹੂ ਨਾ ਪਛਾਨਾ,
ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿਸੇ ਨੇ ਪਛਾਣਨਾ ਨਹੀਂ ਕੀਤਾ
ਕਰਮ ਧਰਮ ਕੋ ਕਛੂ ਨ ਜਾਣਾ।
ਤੇ ਧਰਮ ਦੇ ਕਰਮਾਂ ਨੂੰ ਕਿਸੇ ਪ੍ਰਕਾਰ ਸਮਝਣਾ ਨਹੀਂ ਕੀਤਾ ਕਿ ਪੰਜ ਬਾਣੀਆਂ ਪੜ੍ਹਨੀਆਂ ਚਾਹੀਦੀਆਂ, ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਸਿੱਖੀ ਕਮਾਉਣੀ ਚਾਹੀਦੀ ਹੈ, ਇਸ ਗੱਲ ਨੂੰ ਤੇ ਟੇਚੀ ਸਮਝਿਆ। ਵਾਹਿਗੁਰੂ ਦੇ ਨਾਮ ਜਪਣ ਨੂੰ ਕੁਝ ਵੀ ਨਹੀਂ ਸਮਝਿਆ ਕਿ ਵਿਹਲੇ ਲੋਕਾਂ ਦਾ ਕੰਮ ਹੈ। ਜਿਨ੍ਹਾਂ ਨੇ ਇਉਂ ਸਮਝਿਆ ਮਹਾਰਾਜ ਕਹਿੰਦੇ ਗਤੀ ਨਹੀਂ ਪਾਈ।
ਅਵਰਨ ਕੀ ਆਸਾ ਕਿਛ ਨਾਹੀ,
ਤੇ ਜਿਹੜੇ ਹੋਰਨਾਂ ਦੀ ਆਸ ਦੇ ਉੱਤੇ ਰਹੇ, ਅਕਾਲ ਪੁਰਖ ਵਾਹਿਗੁਰੂ ਦੀ ਆਸਾ ਛੱਡ ਕਰਕੇ ਦੇਵੀ ਦੇਵਤਿਆਂ ਦੀ ਜਿਨ੍ਹਾਂ ਨੇ ਆਸ ਕੀਤੀ,
ਏਕੈ ਆਸ ਧਰੋ ਮਨ ਮਾਹੀ।
ਮਹਾਰਾਜ ਕਹਿੰਦੇ ਉਹਨਾਂ ਨੇ ਮੁਕਤੀ ਪ੍ਰਾਪਤ ਨਹੀਂ ਕੀਤੀ ਆ। ਸੰਸਾਰ ਦੇ ਜੀਵੋ, ਇੱਕੋ ਅਕਾਲ ਪੁਰਖ ਵਾਹਿਗੁਰੂ ਦੀ ਆਸਾ ਆਪਣੇ ਹਿਰਦੇ ਵਿੱਚ ਰੱਖਣਾ ਕਰੋ।
ਆਨ ਆਸ ਉਪਜਤ ਕਿਛ ਨਾਹੀ,
ਹੋਰ ਕਿਸੇ ਦੇ ਉੱਤੇ ਭਰੋਸਾ ਕਰਨ ਦੇ ਨਾਲ, ਹੋਰ ਕਿਸੇ ਦੀ ਆਸ ਤੱਕਣ ਦੇ ਨਾਲ ਕਦੇ ਵੀ ਕੋਈ ਸੁੱਖ ਪੈਦਾ ਨਹੀਂ ਹੋ ਸਕਦਾ।
ਵਾਕੀ ਆਸ ਧਰੋ ਮਨ ਮਾਹੀ।
ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਸ ਆਪਣੇ ਹਿਰਦੇ ਦੇ ਵਿੱਚ ਰੱਖਣਾ ਕਰੋ, ਜੋ ਸਾਰੇ ਸੁੱਖਾਂ ਨੂੰ ਬਖਸ਼ਿਸ਼ ਕਰਨ ਵਾਲਾ ਹੈ।
ਦੋਹਰਾ ਕੋਈ ਪੜਤ ਕੁਰਾਨ ਕੋ, ਕੋਈ ਪੜਤ ਪੁਰਾਨ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਤੇ ਕੁਰਾਨ ਪੜ੍ਹ ਕਰਕੇ ਧਰਮ ਦੇ ਅਨੁਸਾਰ ਚੱਲਦਾ ਤੇ ਕੋਈ ਪੁਰਾਣਾਂ ਨੂੰ ਪੜ੍ਹ ਕਰਕੇ ਧਰਮ ਦੇ ਅਨੁਸਾਰ ਚੱਲਦਾ ਹੈ।
ਕਾਲ ਨ ਸਕਤ ਬਚਾਏ ਕੈ ਫੋਕਟ ਧਰਮ ਨਿਦਾਨ।
ਮਹਾਰਾਜ ਨੇ ਪ੍ਰਤੱਖ ਕਹਿ ਦਿੱਤਾ ਕਿ ਇਹਨਾਂ ਕਰਮਾਂ ਕਾਂਡਾਂ ਦੇ ਨਾਲ ਕਾਲ ਤੋਂ ਕੋਈ ਨਹੀਂ ਬਚ ਸਕਦਾ। ਇਹ ਅੰਤ ਦੇ ਨਿਦਾਨ ਅੰਤ ਦੇ ਵਿੱਚ ਸਾਰੇ ਫੋਕਟ ਕਰਮ ਬਣ ਕਰਕੇ ਪ੍ਰਗਟ ਹੋਣਗੇ।
ਚੌਪਈ ਕਈ ਕੋਟ ਮਿਲ ਪੜਤ ਕੁਰਾਨਾ।
ਕਈ ਕਰੋੜਾਂ ਹੀ ਮਿਲ ਕਰਕੇ ਕੁਰਾਨ ਪੜ੍ਹਦੇ ਹਨ ਜੋ।
ਬਾਚਿਤ ਕਿਤੇ।